ਹਾਂਜੀ, ਨਮਸਕਾਰ ਜੀ।
ਨਮਸਕਾਰ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸਰ, ਆਪਣੇ ਕਢਾਣੀ ਕਲਾਂ ਨਗਰ ਦੇ ਵਿੱਚ ਸ਼ਿਵਰਾਤਰੀ ਦੀ ਜਿਹੜਾ ਪ੍ਰੋਗਰਾਮ ਆ, ਉਹਦੇ ਬਾਰੇ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਆ ਵੀ ਕਿਸ ਤਰੀਕੇ ਦੇ ਨਾਲ ਕਿੰਨੇ ਕਿਹੜੀ ਕਿਹੜੀ ਡੇਟ ਨੂੰ ਭੰਡਾਰਾ ਹੈਗਾ।
ਜੀ, ਪਹਿਲਾਂ ਦੀ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਹੀ ਸ਼੍ਰੀਮਦ ਭਾਗਵਤ ਕਥਾ ਜਿਹੜੀ ਆ ਉਹ ਅੱਠ ਨੂੰ ਅੱਠ ਫਰਵਰੀ ਤੋਂ ਸਟਾਰਟ ਹੋ ਕੇ ਚੌਦਾਂ ਫਰਵਰੀ ਤੱਕ ਚੱਲਦੀ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਇੱਕ ਦਿਨ ਉਹ ਹੁੰਦਾ ਜੀ ਵਿਰਾਮ ਹੋ ਗਿਆ।
ਹਾਂਜੀ।
ਪੰਦਰਾਂ ਫਰਵਰੀ ਨੂੰ ਆਪਣੇ ਸ਼ਿਵਰਾਤਰੀ ਦਾ ਵਰਤ ਰੱਖੇ ਜਾਂਦੇ ਨੇ ਤੇ ਸੋਲਾਂ ਨੂੰ ਫਿਰ ਉਹ ਭੰਡਾਰਾ ਕੀਤਾ ਜਾਂਦਾ।
ਜੀ। ਜੀ।
ਉਹ ਭੰਡਾਰਾ ਆਪਣੇ ਸਮਾਧਾਂ ਦੇ ਨਿਮਿਤ ਮਹਾਰਾਜ ਦੇ ਆਪਣੀ ਆਪਣਾ ਹਰ ਇੱਕ ਸਾਲ ਦੀ ਤਰ੍ਹਾਂ ਖੀਰ ਪੂੜੇ ਉਹਦਾ ਭੰਡਾਰਾ ਕੀਤਾ ਜਾਂਦਾ।
ਜੀ। ਹਾਂਜੀ, ਇਹ ਜਿਹੜੀ ਆਪਣੇ ਪੂੜਿਆਂ ਦੀ ਹੈ ਜਿਹੜੀ, ਇਹ ਆਪਣੇ ਇੱਕ ਵਿਸ਼ੇਸ਼ ਅ, ਭੋਜਨ ਹੈ ਜਿਹੜਾ ਆਲੇ ਦੁਆਲੇ ਬਹੁਤ ਮਸ਼ਹੂਰ ਹੈ, ਨਹੀਂ?
ਜੀ।
ਹਾਂਜੀ, ਤੇ ਇਹ ਸਰ, ਇਹ ਇਸ ਭੰਡਾਰੇ ਦੇ ਵਿੱਚ ਸਾਰਾ ਪਿੰਡ ਹੀ ਇਨਵੋਲਵ ਹੁੰਦਾ, ਹਰ ਜਾਤ ਧਰਮ ਤੋਂ ਉੱਠ ਕੇ?
ਬਿਲਕੁਲ ਜੀ, ਬਿਲਕੁਲ, ਇਹ ਗੱਲ ਤੁਸੀਂ ਬਿਲਕੁਲ ਸਹੀ ਕਹੀ ਆ।
ਹਾਂਜੀ। ਹਾਂਜੀ।
ਇਸ ਵਿੱਚ ਸਾਰੇ ਪਿੰਡ ਦਾ ਹੀ, ਸਾਰੇ ਪਿੰਡ ਦਾ ਕੀ, ਜੋ ਕਢਾਣੀ ਨਾਲ ਰਿਲੇਟਡ ਲੋਕ ਨੇ, ਦੂਰ ਜਿੱਥੇ ਵੀ ਰਹਿੰਦੇ ਨੇ, ਉਹ ਹਰ ਇਸ ਸ਼ਾਮਲ ਹੁੰਦੇ ਨੇ ਇਸ ਭੰਡਾਰੇ ਵਿੱਚ।
ਹਾਂਜੀ। ਹਾਂਜੀ। ਹਾਂਜੀ, ਇਹ ਬਹੁਤ ਆਪਣੇ ਸਮਾਜ ਦੀ ਇੱਕ ਬਿਊਟੀ ਪਿਕਚਰ ਹੈ, ਹਾਂਜੀ।
ਬਿਲਕੁਲ ਜੀ, ਬਿਲਕੁਲ। ਬਾਕੀ ਅਮਨ ਜੀ ਵੀ ਨਾਲ ਤੁਹਾਨੂੰ ਜਾਣਕਾਰੀ ਦੇਣਗੇ।
ਜਦੋਂ ਆਪਾਂ ਹਾਂਜੀ ਹਾਂਜੀ ਅਮਨ ਜੀ, ਤੇ ਆਪਣੇ ਭੰਡਾਰੇ ਦੇ ਲਈ ਕੀ ਸਪੈਸ਼ਲ ਹੈ ਇਹਦਾ?
ਸਪੈਸ਼ਲ ਸਭ ਤੋਂ ਵਧੀਆ ਤਾਂ ਇੱਥੇ ਦਾ ਮਹਾਰਾਜ ਦਾ ਪ੍ਰਸ਼ਾਦ ਆ ਸਮਾਧਾਂ ਦਾ, ਜਿਹਨੂੰ ਸਾਰੇ ਪਿੰਡ ਦੇ ਜਿੰਨੇ ਨਗਰ ਨਿਵਾਸੀ ਨੇ, ਐਨ ਆਰ ਆਈ ਵੀਰ ਨੇ ਜਾਂ ਜਿਹੜੇ ਬਾਕੀ ਸ਼ਹਿਰਾਂ ਦੇ ਵਿੱਚ ਕਢਾਣੀ ਕਲਾਂ ਨਾਲ ਰਿਲੇਟਡ, ਜਿਵੇਂ ਵੀਰ ਜੀ ਨੇ ਦੱਸਿਆ ਹੀ ਆ, ਉਹ ਸਾਰੇ ਆ ਕੇ ਆਪਣਾ ਸਹਿਯੋਗ ਦਿੰਦੇ ਨੇ।
ਠੀਕ ਹੈ। ਹਾਂਜੀ। ਹਾਂਜੀ।
ਪੂਰੇ ਨਗਰ ਦੇ ਸਹਿਯੋਗ ਨਾਲ ਖੀਰ ਪੂੜਿਆਂ ਦਾ ਪ੍ਰਸ਼ਾਦ ਸਾਰੇ, ਚਾਹੇ ਇੱਥੇ ਦੇ ਵਸਨੀਕ ਨੇ ਜਾਂ ਜੋ ਵੀ ਆ, ਸਾਰੇ ਆ ਕੇ ਉਹਨੂੰ ਗ੍ਰਹਿਣ ਕਰਦੇ ਨੇ ਤੇ ਬੜੀ ਖੁਸ਼ੀ ਤੇ ਉਤਸ਼ਾਹ ਹੁੰਦਾ ਨਾ।
ਹਾਂਜੀ। ਠੀਕ। ਠੀਕ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਦੂਰੋਂ ਆਉਂਦੇ ਨੇ, ਵਿਦੇਸ਼ਾਂ ਚੋਂ ਆਉਂਦੇ ਨੇ।
ਤੇ ਤ- ਆ ਹੁਣ ਹੁਣ ਇਹ ਇਹ ਜਿਹੜੀ ਸੇਵਾ ਚੱਲ ਰਹੀ ਹੈ ਅੱਜ ਤੋਂ ਹੀ?
ਹਾਂਜੀ ਹਾਂਜੀ।
ਠੀਕ ਹੈ, ਤੇ ਹੁਣ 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 ਕੀ ਚੱਲ ਰਿਹਾ ਪ੍ਰੋਗਰਾਮ?
ਇਹ ਸੇਵਾ ਨਿਰੰਤਰ ਚੱਲੂਗੀ ਜੀ। ਸਾਰੇ ਪਿੰਡ ਦੇ ਲੋਕ ਇੱਥੇ ਆ ਕੇ ਸੇਵਾ ਕਰਦੇ ਨੇ।
ਠੀਕ ਹੈ।
ਸਰਬ ਧਰਮ ਇੱਥੇ ਆਉਂਦੇ ਨੇ ਬਹੁਤ ਖੁਸ਼ੀ ਨਾਲ। ਜਾਣੀ।
ਇਹ ਜਿਹੜੀ ਹੁਣ ਕਥਾ ਹੋ ਰਹੀ ਹੈ, ਇਹ ਇਹ ਦਿਨ ਰਾਤ ਹੋ ਰਹੀ ਹੈ ਕਿ ਕਿੱਦਾਂ ਹੈਗਾ?
ਨਹੀਂ, ਇਹ ਟਾਈਮ ਦੋ ਤੋਂ ਪੰਜ ਵਜੇ ਤੱਕ ਹੁੰਦੀ ਆ ਅਤੇ ਉਹ ਤੋਂ ਬਾਅਦ ਆਰਤੀ ਤੋਂ ਬਾਅਦ ਭੋਗ ਵੰਡਿਆ, ਪ੍ਰਸ਼ਾਦ ਵੰਡਿਆ ਜਾਂਦਾ।
ਅੱਛਾ ਜੀ। ਠੀਕ ਹੈ।
ਅਤੇ ਇਹ ਬਹੁਤ ਚਿਰ ਤੋਂ ਚੱਲਿਆ ਆ ਰਿਹਾ, ਇੱਦਾਂ ਹੀ ਚੱਲਿਆ ਆ ਰਿਹਾ।
ਠੀਕ ਹੈ।
ਖੀਰ ਪੂੜਿਆਂ ਦਾ ਲੰਗਰ ਇੱਥੇ, ਇਹ ਵਿਸ਼ੇਸ਼ਤਾ ਆਪਣੇ ਨਗਰ ਦੀ।
ਇਸੇ ਕਰਕੇ ਆਪਣੇ ਨਗਰ ਤੇ ਕਿਰਪਾ ਰਹਿੰਦੀ ਹੈ।
ਹਾਂ, ਆਪਣੇ ਨਗਰ 'ਤੇ ਬਹੁਤ ਕਿਰਪਾ ਰਹਿੰਦੀ ਆ।
ਹਾਂਜੀ, ਬਹੁਤ ਧੰਨਵਾਦ ਜੀ ਤੁਹਾਡਾ।
ਪਿਛਲੇ ਸਵਾ ਮਹੀਨੇ ਤੋਂ ਅਖੰਡ ਰਮਾਇਣਾਂ ਚੱਲ ਰਹੀਆਂ ਸੀ, ਉਹਨਾਂ ਦੇ ਭੋਗ ਪਾਏ ਗਏ ਨੇ।
ਅੱਛਾ ਜੀ।
ਉਸ ਤੋਂ ਬਾਅਦ ਸ਼੍ਰੀਮਦ ਭਗਵਤ ਕਥਾ ਦਾ ਸਪਤਾਹ ਜਿਹੜਾ ਚੱਲਦਾ ਉਹ ਚੱਲ ਰਿਹਾ ਤੇ ਸਵਾਮੀ ਜੀ ਮਹਾਮੰਡਲੇਸ਼ਵਰ ਜੀ ਉਹ ਕਥਾ ਸਾਰਿਆਂ ਨੂੰ ਸ਼ਰਵਣ ਕਰਾਉਂਦੇ ਨੇ ਤੇ ਸੰਗਤਾਂ ਆ ਕੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ।
ਜੀ। ਬਿਲਕੁਲ। ਜੀ। ਬਿਲਕੁਲ।
ਬਹੁਤ ਧੰਨਵਾਦ ਜੀ। ਚੰਗਾ ਜੀ ਰਵੀ ਜੀ।
ਦੋ ਸ਼ਬਦ ਹੋਰ ਕਹਿਣੇ ਨੇ।
ਜੈ ਸ਼੍ਰੀ ਰਾਮ।
ਹਾਂਜੀ ਹਾਂਜੀ।
ਅਸੀਂ ਸਮੂਹ ਸਮਾਧਾਂ ਵੱਲੋਂ ਸ਼੍ਰੀ ਗਗਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਸਾਡੇ ਡੇਰੇ ਲਈ ਕਵਰੇਜ ਕਰ ਰਹੇ ਨੇ। ਧੰਨਵਾਦ।
ਨਹੀਂ ਨਹੀਂ ਸਰ, ਇਹ ਤਾਂ ਸਾਡਾ ਫਰਜ਼ ਆ, ਸਾਡੀ ਵੀ ਥੋੜ੍ਹੀ ਸੇਵਾ ਕਬੂਲ ਹੋਣੀ ਚਾਹੀਦੀ ਆ ਵੀ ਅਸੀਂ ਵੀ ਨਗਰ ਦਾ ਪਾਰਟ ਆ।
ਨਹੀਂ ਨਹੀਂ, ਚਲੋ ਸਾਡਾ ਵੀ ਤੁਹਾਡਾ ਥੋੜ੍ਹਾ ਜਿਹਾ ਮਾਣ ਸਤਿਕਾਰ ਕਰਨਾ ਬਣਦਾ ਜੀ।
ਇਹ ਬਾਕੀ ਸੇਵਾ ਤਾਂ ਇਹ ਕਰਦੇ ਹੀ ਰਹਿੰਦੇ ਨਾਲ
ਹਾਂਜੀ ਹਾਂਜੀ
ਇੰਨਾ ਕਰ
ਨਾਲ, ਇਹ ਜਿਹੜੀ ਸੇਵਾ ਦੂਰ ਤੱਕ ਪਹੁੰਚਾਉਂਦੇ ਨੇ, ਇਹ ਉਸ ਤੋਂ ਵੀ, ਹਾਂ,
ਨਹੀਂ, ਹਰ ਸਾਲ ਇਹ ਸਾਡਾ ਸਹਿਯੋਗ ਦਿੰਦੇ ਨੇ ਮੀਡੀਆ ਤੌਰ 'ਤੇ,
ਹਾਂਜੀ
ਇਹ ਉਸ ਤੋਂ ਵੀ ਜ਼ਰੂਰੀ ਹੈ।
ਬਹੁਤ ਸੋਸ਼ਲ ਮੀਡੀਆ 'ਤੇ ਐਕਟਿਵ ਨੇ।
ਮੀਡੀਆ ਦੇ ਵਿੱਚ ਵੀ ਅੱਜ ਕੱਲ੍ਹ ਜ਼ਰੂਰੀ ਹੈ ਤਾਂ ਕਿ ਲੋਕਾਂ ਨੂੰ ਵੀ ਪਤਾ ਚੱਲ ਸਕੇ।
ਪਰਮਾਤਮਾ ਇਹਨਾਂ ਨੂੰ ਵਧੀਆ ਬਲ ਬਖਸ਼ੇ।
ਸਮੇਂ ਸਮੇਂ 'ਤੇ ਅਵੇਅਰ ਕਰਦੇ ਨੇ ਲੋਕਾਂ।
ਹਾਂਜੀ, ਪਰ ਫੋਟੋਗ੍ਰਾਫੀ 'ਚ ਤਾਂ ਤੁਹਾਤੋਂ ਸਿੱਖ ਰਹੇ ਹਾਂ ਅਸੀਂ।
Thank you, thank you.
ਹਾਂਜੀ, okay sir, okay.